A B P Sanjha, ਤੁਹਾਨੂੰ ਰੱਖੇ ਅੱਗੇ।
ਉਹ ਕੁਝ ਕਰ ਸਕਦੇ ਨੇ, ਅਸੀਂ ਪੰਜਾਬ 'ਚ ਕੁਝ ਵੀ ਕਰ ਸਕਦੇ ਹਾਂ। ਪੰਜਾਬ 'ਚ ਗਵਰਨਮੈਂਟ ਸਾਡੇ ਨਾਲ ਸਾਡੇ ਕਰਕੇ ਹੀ ਚੱਲਦੀ ਪਈ ਹੈ। ਇਹ ਉਹਨਾਂ ਨੂੰ ਦਰਅਸਲ ਕਈ ਗੱਲਾਂ ਭੁੱਲ ਜਾਂਦੀਆਂ। ਮੇਅਰ ਕਿਨੇ ਕਿਹਨੂੰ ਬਣਾਉਣਾ ਹੈ, ਇਸ ਦਾ ਵੀ ਫੈਸਲਾ ਜਿਹੜਾ ਹੈ, ਉਹ ਹਾਊਸ ਨੇ ਕਰਨਾ ਹੈ ਜਾਂ ਸਾਡੇ ਹਾਈ ਕਮਾਂਡ ਨੇ ਕਰਨਾ ਹੈ। ਹਾਲੇ ਤੱਕ ਤਾਂ ਮੈਂ ਮੇਅਰ ਹੈਗਾ ਵਾਂ। ਜਿਸ ਲਈ ਉੱਪਰ ਕੋਈ ਡਿਸੀਜਨ ਹੋ ਜਾਏਗਾ, ਉਸ ਲਈ ਮੈਨੂੰ ਮਤਲਬ ਪਾਰਟੀ ਮੇਰੀ ਕਹੇਗੀ, ਮੈਂ ਤਾਂ ਆਪਣੀ ਪਾਰਟੀ ਦਾ ਬੱਝਾ ਹੋਇਆ ਵਾਂ, ਮੇਰੀ ਪਾਰਟੀ ਮੈਨੂੰ ਕਹੇਗੀ ਤੁਸੀਂ ਮੇਅਰ ਨਹੀਂ ਰਹਿਣਾ, ਮੈਂ ਨਹੀਂ ਰਵਾਂਗਾ, ਪਰ ਇਹਨਾਂ ਦੇ ਹਟਾਇਆ ਨਹੀਂ ਮੈਂ ਹਟਦਾ।
Amritsar ਦੇ ਮੇਅਰ ਬਖਸ਼ੀ ਰਾਮ ਅਰੋੜਾ ਦੇ ਇਹ ਤੇਵਰ ਭਾਈਵਾਲ ਪਾਰਟੀ Akali ਦਲ ਦੇ ਕੌਂਸਲਰਾਂ ਖਿਲਾਫ ਹੈ। Amritsar ਨਗਰ ਨਿਗਮ ਦੇ ਇਜਲਾਸ 'ਚ Akali ਭਾਜਪਾ ਕੌਂਸਲਰਾਂ ਦੀ ਤਕਰਾਰ ਇੱਕ ਵਾਰ ਫੇਰ ਸਾਹਮਣੇ ਆਈ। ਬੀਜੇਪੀ ਕੌਂਸਲਰਾਂ ਵੱਲੋਂ Akali ਕੌਂਸਲਰ ਤੇ ਨਸ਼ਾ ਵੇਚਣ ਦੇ ਇਲਜ਼ਾਮ ਲਾਉਣ ਤੋਂ ਬਾਅਦ Akali ਕੌਂਸਲਰ Amritsar ਦੇ ਮੇਅਰ ਬਖਸ਼ੀ ਰਾਮ ਅਰੋੜਾ ਦੇ ਅਸਤੀਫੇ ਦੀ ਜਿੱਦ ਤੇ ਅੜੇ ਹੋਏ ਨੇ। ਸੀਨੀਅਰ ਡਿਪਟੀ ਮੇਅਰ ਅਵਤਾਰ ਸਿੰਘ ਦੀ ਅਗਵਾਈ ਹੇਠ ਇਹਨਾਂ ਕੌਂਸਲਰਾਂ ਨੇ ਨਗਰ ਨਿਗਮ ਕਮਿਸ਼ਨਰ ਨੂੰ ਮੰਗ ਪੱਤਰ ਸੌਂਪ ਕੇ ਮੇਅਰ ਦੇ ਅਸਤੀਫੇ ਦੀ ਮੰਗ ਕੀਤੀ। Akali ਕੌਂਸਲਰਾਂ ਦਾ ਇਲਜ਼ਾਮ ਹੈ ਕਿ ਮੇਅਰ ਵੱਲੋਂ ਕੌਂਸਲਰਾਂ ਦੇ ਵਿਰੋਧ ਕਰਨ ਦੇ ਬਾਵਜੂਦ ਭਾਜਪਾ ਕੌਂਸਲਰਾਂ ਵੱਲੋਂ ਏਜੰਡੇ ਪ੍ਰਵਾਨ ਕਰਨਾ ਗੈਰ ਸੰਵਿਧਾਨਕ ਹੈ। ਸੀਨੀਅਰ ਡਿਪਟੀ ਮੇਅਰ ਨੇ ਕਿਹਾ ਕਿ ਹਾਊਸ 'ਚ ਹਾਜ਼ਰ ਭਾਜਪਾ ਕੌਂਸਲਰਾਂ ਦੀ ਗਿਣਤੀ ਕੋਰਮ ਪੂਰਾ ਨਹੀਂ ਕਰਦੀ ਸੀ, ਇਸ ਲਈ ਕੋਈ ਵੀ ਏਜੰਡਾ ਪ੍ਰਵਾਨ ਨਹੀਂ ਕੀਤਾ ਜਾ ਸਕਦਾ।
ਨਹੀਂ ਨਹੀਂ, ਕੋਈ ਮਤੇ ਪਾਸ ਨਹੀਂ। ਇੱਕੀ ਕਾਉਂਸਲਰ ਸੀ ਉਹਨਾਂ ਦੇ, ਸਿਰਫ ਸਾਡੇ ਚੌਂਤੀ ਕਾਉਂਸਲਰ ਸੀ ਜਿਨ੍ਹਾਂ ਨੇ ਵਿਰੋਧ ਕਰਕੇ ਬਾਹਰ ਆਏ ਨੇ। ਵਿੱਚੋਂ ਸਾਡੇ ਤੋਂ ਬਾਅਦ ਜਿਹੜੀ ਆਪੋਜੀਸ਼ਨ ਹੈ ਕਾਂਗਰਸ, ਉਹਨੇ ਵਿਰੋਧ ਕੀਤਾ ਵਾ। ਮਤੇ ਕਿਤਨਾ ਪਾਸ ਹੋ ਜਾਣਗੇ ਜੀ? ਕਾਨੂੰਨ ਦੇ ਦਾਇਰੇ ਮੁਤਾਬਕ, ਕਾਨੂੰਨ ਮੁਤਾਬਕ ਉਹ ਮਤੇ ਫੇਲ ਨੇ, ਤੇ ਜੇ ਮਤੇ ਫੇਲ ਨੇ ਤੇ ਇਹ ਕਹਿੰਦਾ ਪਾਸ ਨੇ, ਤੇ ਫਿਰ ਇਹਨੂੰ ਅਸਤੀਫਾ ਦੇ ਦੇਣਾ ਚਾਹੀਦਾ।
ਨਵਾਂ ਮੇਅਰ ਚੁਣਨਾ ਕਦੋਂ ਹੈ?
ਜਦੋਂ ਚੁਣਾਂਗੇ, ਜਦੋਂ ਅਸਤੀਫਾ ਦੇ ਦੇਗਾ ਫਿਰ ਚੁਣਾਂਗੇ।
A B P Sanjha, ਤੁਹਾਨੂੰ ਰੱਖੇ ਅੱਗੇ।